ਇਸ ਵਾਰ ਫੇਰ ਉਹੀ ਹੋਇਆ ਜੋ ਹਰ ਸਾਲ ਹੁੰਦਾ ਆਉਂਦਾ। ਆਹ ਤੁਸੀਂ ਵੇਖ ਰਹੇ ਹੋ, ਬਹੁਤਾ ਕੁਝ ਕਹਿਣ ਦੀ ਲੋੜ ਨਹੀਂ ਹੈ। ਦੇਖੋ, ਕਿਸੇ ਜ਼ਿਮੀਂਦਾਰ ਨੇ ਅੱਗ ਲਾਈ ਹੈ, ਅੱਗ ਦੇ ਨਾਲ ਆਹ ਦਰਖਤ ਵੀ ਜਿਹੜੇ ਨੇ ਨਾਲ ਹੀ ਝੁਲਸ ਗਏ। ਆਹ ਵੇਖੋ ਤੁਹਾਡੇ ਸਾਹਮਣੇ ਆ। ਅਤੇ ਇਹਨੇ ਕਿੰਨੇ ਟਾਈਮ ਦੇ ਪਾਲੇ ਹੋਏ ਦਰਖਤ, ਇੱਕ ਪੱਤਾ ਨਹੀਂ ਬਚਿਆ ਇਹਨਾਂ 'ਤੇ। ਯਾਰ ਦੇਖੋ, ਗੱਲ ਕੋਈ ਖਾਸ ਨਹੀਂ, ਆਪਣੇ ਕੋਲ ਐਡੇ ਐਡੇ ਟਰੈਕਟਰ, ਆਪਾਂ ਅੱਠ ਅੱਠ ਲੱਖ ਦੇ, ਦਸ ਦਸ ਲੱਖ ਦੇ ਟਰੈਕਟਰ ਲਏ ਹੋਏ ਨੇ, ਵੀ ਜੇ ਆਪਾਂ ਦਰਖਤਾਂ ਦੇ ਨੇੜਿਓਂ ਥੋੜ੍ਹਾ ਥੋੜ੍ਹਾ ਵਹਾਈ ਕਰ ਦਾਂਗੇ ਤਾਂ ਆਪਣਾ ਕੀ ਘਸ ਜੂਗਾ, ਠੀਕ ਹੈ ਨਾ? ਆਹ ਦੇਖ ਲਓ ਯਾਰ, ਆਹ ਸਾਰੇ ਦਰਖਤ ਮੱਚ ਗਏ ਯਾਰ। ਇਹ ਥੋੜ੍ਹਾ ਇੰਨੀ ਕੁ ਜਗ੍ਹਾ 'ਤੇ ਨਹੀਂ, ਬਹੁਤ ਦੂਰ ਤੱਕ ਮੈਂ ਤੁਹਾਨੂੰ ਦਿਖਾਉਣਾ, ਦੇਖਦੇ ਜਾਇਓ। ਆਹ ਛੋਟੇ ਦਰਖਤ ਹਜੇ ਉੱਗਦੇ ਹੀ ਤੇ ਹਜੇ, ਦੇਖੋ ਇਹਨਾਂ ਨੂੰ ਸੇਕ ਲੱਗ ਗਿਆ ਹੈ। ਹੁਣ ਇਹ ਕਦ ਕਾਮਯਾਬ ਹੋਣਗੇ? ਸੋ ਆਪਾਂ ਗੁਰਬਾਣੀ 'ਚ ਵੀ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮਤਲਬ ਗੁਰਬਾਣੀ ਨੇ ਵੀ ਵਾਤਾਵਰਨ ਨੂੰ, ਕੁਦਰਤ ਨੂੰ ਹੈ ਜਿਹੜਾ ਉਹ ਬਹੁਤ ਨਿਵਾਜਿਆ ਅਤੇ ਇੱਜ਼ਤ ਦਿੱਤੀ ਹੈ ਅਤੇ ਸੁਨੇਹਾ ਦਿੱਤਾ ਵੀ ਜਿਹੜੀਆਂ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਸੰਭਾਲ ਕੀਤੀ ਜਾਵੇ। ਹੁਣ ਯਾਰ ਆਹ ਦੇਖ ਲਓ ਤੁਸੀਂ, ਇੱਧਰ ਸੂਆ ਪੈਂਦਾ, ਇਹ ਸੂਏ ਦਾ ਕਿਨਾਰਾ ਹੈ। ਮੈਂ ਧੂਰੀ ਦੇ ਨੇੜੇ ਖੜ੍ਹਾ, ਧੂਰੀ ਸ਼ਹਿਰ, ਧੂਰੀ ਸ਼ਹਿਰ ਹੈ ਜਿਹੜਾ ਸੰਗਰੂਰ ਜ਼ਿਲ੍ਹੇ ਦਾ। ਦੇਖੋ ਕਿੱਡਾ ਬੜਾ ਖੇਤ ਆ ਬਾਬ ਬਾਬੇ ਇਹ, ਮਤਲਬ ਕਿ ਆਹ ਤਾਂ ਜਮੀ ਮੱਚ ਗਏ ਦਰਖਤ ਯਾਰ। ਹੁਣ ਤੁਸੀਂ ਆਹ ਦੇਖ ਲਓ ਵੀ ਯਾਰ, ਆਹ ਦਰਖਤ ਛੋਟਾ ਜਿਹਾ ਅਤੇ ਆਹ ਛੋਟਾ ਜਿਹਾ ਦਰਖਤ ਅਤੇ ਹੋਰ ਆਹ ਨਿੱਕੇ ਨਿੱਕੇ ਦਰਖਤ, ਆਹ ਜਮੀ ਸੜ ਗਏ ਯਾਰ। ਇਹ ਗੱਲ ਕੁਛ ਨਹੀਂ ਸੀ, ਗੱਲ ਤਾਂ ਇੰਨੀ ਕੁ ਸੀ ਵੀ ਅੱਗੋਂ ਅੱਗੋਂ ਇੱਕ ਇੱਕ ਗੇੜਾ ਮੋਟਾ ਜਿਹਾ ਲਾ ਦਿੰਦੇ ਹੈ ਨਾ, ਜਾਂ ਹਵਾ ਦਾ ਰੁੱਖ ਦੇਖ ਲੈਂਦੇ। ਆਹ ਸਾਰੇ ਮੱਚ ਗਏ। ਸੋ ਦੋਸਤੋ, ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਯਾਰ ਵੀ ਆਪਾਂ ਇਹ ਕੰਮ ਨਾ ਕਰੀਏ। ਇਹ ਆਹ ਦੇਖ ਲਓ ਟਾਹਲੀ, ਆਹ ਸਾਰੀ ਦੀ ਸਾਰੀ ਮੱਚੀ ਖੜ੍ਹੀ ਆ, ਆਹ ਦੇਖ ਲਓ। ਇਹ ਬਹੁਤ ਦੂਰ ਤੱਕ ਹੈ, ਨਾਲੇ ਕੋਈ ਐ ਨਹੀਂ ਹੈਗਾ ਵੀ ਇਹ ਦੋ ਚਾਰ ਦਰਖਤ ਨੇ। ਇਹ ਤਾਂ ਮੈਂ ਤੁਹਾਨੂੰ ਜੇ ਦਿਖਾਈ ਜਾਵਾਂ, ਹੁਣ ਇੰਨਾ ਟਾਈਮ ਨਹੀਂ ਵੀ ਬਾਹਲੀ ਦੂਰ ਤੱਕ ਮੈਂ ਲਿਜਾ ਨਹੀਂ ਸਕਦਾ ਤੁਹਾਨੂੰ। ਇੱਥੋਂ ਖੜ੍ਹ ਕੇ ਦਿਖਾਵਾਂ ਤੁਹਾਨੂੰ ਨਾ, ਬਹੁਤ ਦੂਰ ਤੱਕ ਅੱਗ ਫੈਲੀ ਹੋਈ ਹੈ। ਸੋ ਦੋਸਤੋ, ਅਸੀਂ ਚੌਂਕਾਂ ਚੌਰਾਹਿਆਂ 'ਚ ਬੈਠ ਕੇ ਬੜੀਆਂ ਗੱਲਾਂ ਕਰਦੇ ਹਾਂ ਕਿ ਆਹ ਮੰਤਰੀ ਮਾੜਾ ਹੈ, ਆਹ ਸਰਕਾਰ ਮਾੜੀ ਹੈ, ਆਹ ਸਰਕਾਰ ਨੇ ਕੁਛ ਨਹੀਂ ਕੀਤਾ, ਇਹਨੇ ਉਹ ਨਹੀਂ ਕੀਤਾ, ਇਹਨੇ ਉਹ ਨਹੀਂ ਕੀਤਾ, ਪਰ ਅਸੀਂ ਆਪ ਭੁੱਲ ਜਾਂਦੇ ਹਾਂ ਵੀ ਸਾਡੀਆਂ ਕੀ ਜ਼ਿੰਮੇਵਾਰੀਆਂ ਨੇ। ਹੁਣ ਜੇ ਆਹ ਬਨਸਪਤੀ ਹੋਊਗੀ ਇੱਥੇ, ਇਹ ਬਨਸਪਤੀ ਦੇ ਨਾਲ ਕੀ ਹੋਣਾ ਸੀ? ਇੱਕ ਤਾਂ ਪਸ਼ੂ ਚਰਦੇ ਇੱਥੇ, ਕਿੰਨੇ ਜਾਨਵਰ ਪਲਦੇ, ਕਿੰਨੀਆਂ ਚਿੜੀਆਂ ਜਨੌਰ ਆਲ੍ਹਣੇ ਪਾਉਂਦੇ ਇੱਥੇ, ਹੈਂ, ਕੀੜੇ ਮਕੌੜੇ ਕਿੰਨੇ ਜਿਹੜੇ ਇੱਥੇ ਮਰ ਗਏ ਹੋਣਗੇ, ਉਹ ਕਿੰਨੇ ਕੀੜੇ ਮਕੌੜਿਆਂ ਨੇ ਪਲਣਾ ਸੀ। ਸੋ ਯਾਰ ਇਹ ਧਿਆਨ ਰੱਖਣਾ ਚਾਹੀਦਾ ਦੋਸਤੋ। ਵੀਡੀਓ ਨੂੰ ਸ਼ੇਅਰ ਕਰਿਓ ਅੱਗੇ ਜ਼ਰੂਰ, ਤਾਂ ਜੋ ਕੋਈ ਹੋਰ ਇਸ ਤਰ੍ਹਾਂ ਦੀ ਗਲਤੀ ਨਾ ਕਰੇ। ਮਿੱਤਰੋ, ਜਿੱਥੇ ਵੀ ਕਿਤੇ ਵੀ ਕਿਤੇ ਦਰਖਤ ਖੜ੍ਹੇ ਨੇ ਤੁਹਾਡੇ ਖੇਤ ਦੇ ਆਲੇ ਦੁਆਲੇ, ਤਾਂ ਉਹਨਾਂ ਨੂੰ ਅੱਗ ਲੱਗਣ ਤੋਂ ਜ਼ਰੂਰ ਬਚਾਓ, ਕਿਉਂਕਿ ਦੇਖੋ ਆਪਾਂ ਕਈ ਵਾਰ ਦਰਖਤ ਦੇ ਥੱਲੇ ਖੜ੍ਹੇ ਹੁੰਦੇ ਹਾਂ, ਤਾਂ ਆਹ ਦੇਖ ਲਓ, ਆਹ ਛਾਂ ਪੈਂਦੀ ਆ ਉਰੇ, ਦੇਖ ਲਓ। ਆਪਾਂ ਕਹਿੰਦੇ ਹਾਂ ਜੀ ਏ ਸੀ ਨੂੰ ਵੀ ਮਾਤ ਪਾਉਂਦਾ, ਏ ਸੀ ਨੂੰ ਵੀ ਮਾਤ ਪਾਉਂਦਾ, ਆਪਾਂ ਐਂ ਕਹਿੰਦੇ ਹਾਂ। ਆਉਣ ਵਾਲੇ ਸਮੇਂ 'ਚ ਗਰਮੀ ਵੱਧ ਰਹੀ ਹੈ ਦੁਨੀਆ ਦੇ ਉੱਤੇ, ਜਿਹੜੀ ਆ ਗਲੋਬਲ ਵਾਰਮਿੰਗ ਹੋ ਰਹੀ ਹੈ, ਵੀ ਗਰਮੀ ਵੱਧ ਰਹੀ ਹੈ, ਔਰ ਇਹ ਦਰਖਤ ਹੀ ਬਚਾਉਣਗੇ ਸਾਨੂੰ। ਸਾਡਾ ਪੰਜਾਬ ਦੀ ਧਰਤੀ ਇੰਨੀ ਸੋਹਣੀ ਹੈ ਅਤੇ ਉਪਜਾਊ ਹੈ, ਪਰ ਜੇ ਇੱਥੋਂ ਦਰਖਤ ਖਤਮ ਹੋ ਜਾਣਗੇ ਨਾ, ਤਾਂ ਧਰਤੀ ਵੀ ਬੰਜਰ ਹੋ ਜਾਊਗੀ, ਕਿਉਂਕਿ ਇਹ ਸਰਕਲ ਬਣਦਾ ਇੱਕ ਕੁਦਰਤ ਦਾ। ਦਰਖਤਾਂ ਦੇ ਮੀਂਹ ਪੈਣ ਦੇ ਵਿੱਚ ਦਰਖਤ ਬਹੁਤ ਅਹਿਮ ਭੂਮਿਕਾ ਨਿਭਾਉਂਦੇ ਨੇ ਅਤੇ ਮਿੱਟੀ ਦੇ ਖੁਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ, ਮਿੱਟੀ ਨਹੀਂ ਖੁਰਦੀ ਹੈਗੀ, ਅਤੇ ਹੜ੍ਹ ਆਉਂਦੇ ਨੇ ਤਾਂ ਉਦੋਂ ਹੜ੍ਹਾਂ ਨੂੰ ਰੋਕਦੇ ਨੇ ਦਰਖਤ। ਬਹੁਤ ਸਾਰੇ ਫਾਇਦੇ ਨੇ ਅਤੇ ਲੱਕੜ ਦੇ ਰੂਪ ਦੇ ਵਿੱਚ ਵੀ ਅਤੇ ਹੋਰ ਬਾਕੀ ਠੰਡਾ ਰਹਿੰਦਾ ਮੌਸਮ ਆਲੇ ਦੁਆਲੇ ਯਾਰ ਜੇ ਦਰਖਤ ਹੁੰਦੇ ਨੇ, ਹੈ ਨਾ। ਤਾਂ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਕਰਿਓ ਬਈ ਇਹ ਜਿਹੜਾ ਕੰਮ ਕਿਸੇ ਨੇ ਵੀ ਕੀਤਾ ਬਹੁਤ ਮਾੜਾ ਕੀਤਾ। ਵੀਡੀਓ ਦੇਖ ਕੇ ਕੋਈ ਹੋਰ ਬੰਦਾ ਇਹ ਚੀਜ਼ ਨਾ ਕਰੇ। ਬਹੁਤ ਬਹੁਤ ਧੰਨਵਾਦ।